ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਤਿਆਰ ਕਰਕੇ ਦਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਇਹ ਡਿਜ਼ਾਈਨ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਇਹ ਡਿਜ਼ਾਈਨ ਬਣਾਉਣ ਵਿੱਚ ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਇਹਨੂੰ ਅਪਲਾਈ ਕਰ ਸਕਦੇ ਹਾਂ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ। ਹੁਣ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨ ਲੱਗੇ ਹਾਂ। ਆਪਾਂ ਪਹਿਲਾਂ ਇੱਕ ਕੁੰਡਾ ਉਣ ਲਿਆ, ਫਿਰ ਆਪਾਂ ਅੱਗੇ ਨੂੰ ਧਾਗਾ ਕਰ ਲਿਆ, ਫਿਰ ਇਸ ਤਰ੍ਹਾਂ ਆਪਾਂ ਪਿੱਛੋਂ ਦੀ ਇੱਕ ਕੁੰਡੇ ਨੂੰ ਵਲ ਪਾ ਲਿਆ, ਦੋ ਦੋ ਕੁੰਡੇ ਆਪਣੇ ਘਟਾਤੇ ਆਪਾਂ। ਫਿਰ ਆਪਾਂ ਅੱਗੇ ਨੂੰ ਧਾਗਾ ਕਰ ਲਿਆ, ਫਿਰ ਆਪਾਂ ਇਸ ਤਰ੍ਹਾਂ ਪਿੱਛੋਂ ਨੂੰ ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਿਆ। ਇਹ ਫਿਰ ਆਪਣੇ ਦੋ ਕੁੰਡੇ ਤਿਆਰ ਹੋ ਗਏ। ਫਿਰ ਇਸ ਤਰ੍ਹਾਂ ਆਪਾਂ ਅੱਗੇ ਨੂੰ ਧਾਗਾ ਕਰਕੇ ਪਿੱਛੇ ਨੂੰ, ਪਿੱਛੇ ਤੋਂ ਆਪਾਂ ਇੱਕ ਕੁੰਡਾ ਬਣਾ ਲਿਆ, ਆਪਣੇ ਦੋ ਕੁੰਡੇ ਬਣ ਗਏ। ਫਿਰ ਇਸ ਤਰ੍ਹਾਂ ਇਹ ਨਾਲ ਨਾਲ ਆਪਣੇ ਨਾਲੇ ਦੋ ਕੁੰਡੇ ਬਣ ਜਾਣੇ, ਨਾਲੇ ਆਪਣੀ ਜਾਲੀ ਪੈਂਦੀ ਜਾਣੀ ਹੈ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ। ਆਪਾਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ ਇਹਦਾ। ਇਹ ਆਪਣਾ ਸਿਲਾਈ ਜਿਹੜੀ ਹੈ ਪੂਰੀ ਹੋ ਗਈ। ਹੁਣ ਆਪਾਂ ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਜਿਹੜਾ ਆਪਾਂ ਉਧਰੋਂ ਬਣਾਇਆ ਸੀਗਾ। ਆਪਾਂ ਇਹ ਬੈਕ ਸਾਈਡ ਤੋਂ ਡਿਜ਼ਾਈਨ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਆਪਾਂ ਪੁੱਠਾ ਬਣਾ ਲਿਆ, ਫਿਰ ਇੱਧਰ ਨੂੰ ਧਾਗਾ ਕਰਕੇ ਆਹ ਕੁੰਡਾ ਆਪਾਂ ਇੱਧਰੋਂ ਪੁੱਠਾ ਬਣਾ ਲਿਆ। ਫਿਰ ਇਸ ਤਰ੍ਹਾਂ ਆਹ ਕੁੰਡਾ ਪੁੱਠਾ, ਜਿਹਨੂੰ ਆਪਾਂ ਵਲ ਜਾਲੀ ਬਣਾਈ ਸੀ ਉਹ ਕੁੰਡਾ ਆਪਾਂ ਪੁੱਠਾ ਇੱਧਰੋਂ ਸਿੱਧਾ ਉਣ ਲੈਣਾ ਬੈਕ ਸਾਈਡ ਤੋਂ। ਫਿਰ ਇਹਨੂੰ ਕੁੰਡੇ ਨੂੰ ਪੁੱਠਾ, ਫਿਰ ਇਹਨੂੰ ਆਪਾਂ ਉਧਰ ਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਹੈ। ਫਿਰ ਜਿਹੜਾ ਆਪਾਂ ਜਾਲੀ ਪਾਈ ਸੀ ਉਹਨੂੰ ਆਪਾਂ ਇੱਧਰੋਂ ਸਿੱਧਾ ਬਣਾਉਣਾ ਪੁੱਠੇ ਪਾਸਿਓਂ, ਫਿਰ ਜਿਹੜਾ ਉੱਧਰੋਂ ਆਪਾਂ ਸਿੱਧਾ ਬਣਾਇਆ ਸੀ ਉਹਨੂੰ ਆਪਾਂ ਪੁੱਠਾ ਬਣਾਉਣਾ। ਇਸ ਤਰ੍ਹਾਂ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਵੇਖੋ ਡਿਜ਼ਾਈਨ ਕਿੱਡਾ ਸੋਹਣਾ ਬਣ ਕੇ ਤਿਆਰ ਹੁੰਦਾ। ਹੁਣ ਇਹ ਆਪਾਂ ਇਸ ਤਰ੍ਹਾਂ ਚਾਰ ਸਿਲਾਈਆਂ ਆਪਾਂ ਇਸ, ਹੁਣ ਆਪਾਂ ਇਸ ਤਰ੍ਹਾਂ ਜਿਸ ਤਰ੍ਹਾਂ ਇੱਧਰੋਂ ਪੁੱਠਾ, ਉੱਧਰੋਂ ਆਪਾਂ ਸਿੱਧਾ ਬਣਾਇਆ ਸੀ, ਇੱਧਰੋਂ ਆਪਾਂ ਪੁੱਠਾ ਬਣਾਉਣਾ ਹੈ। ਇੱਧਰੋਂ ਜਿਹੜਾ ਸਿੱਧਾ ਪੁੱਠਾ ਬਣਾਇਆ ਸੀ ਉਹ ਆਪਾਂ ਸਿੱਧਾ ਬਣਾਉਣਾ। ਇਹ ਆਪਾਂ ਚਾਰ ਸਿਲਾਈਆਂ ਇਸ ਤਰ੍ਹਾਂ ਹੀ ਬਣਾਉਣੀਆਂ। ਫਿਰ ਇਹਨੂੰ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ ਅਤੇ ਆਪਾਂ ਕਿਸੇ cardigan 'ਤੇ ਵੀ ਪਾ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣਦਾ।
ਫਿਰ ਆਪਾਂ ਉਸ ਤਰ੍ਹਾਂ ਜਿਸ ਤਰ੍ਹਾਂ ਉਧਰੋਂ ਬਣਾਇਆ ਸੀਗਾ ਉਸ ਤਰ੍ਹਾਂ ਹੀ ਐਵੇਂ ਇੱਕ ਕੁੰਡਾ ਸਿੱਧਾ, ਇੱਕ ਪੁੱਠਾ ਬੈਕ ਸਿਲਾਈ ਤੋਂ। ਹਾਂ, ਵੇਖੋ ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਵਾ। ਇਹ ਆਪਾਂ।